ਅਜਨਸ਼ਰੀ ਫਤਿਹਗੜ ਸਹਾਇ ਬਾਰ ਐਸੋਸੀਏਸ਼ਨ ਦੀ ਨਵੀਂ ਚੁਣੀ ਗਈ ਐਗਜ਼ੀਕਿਊਟਿਵ ਕਮੇਟੀ ਦੀ ਜੱਜ ਸਾਹਿਬਾਨ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਇੱਕ ਵਿਸ਼ੇਸ਼ ਬੈਠਕ ਹੋਈ ਹੈ ਜਿਸ ਦੌਰਾਨ ਵਕੀਲ ਭਾਈਚਾਰੇ ਦੇ ਨਾਲ ਮਹਿਲਾ ਵਕੀਲਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਇਸ ਮੌਕੇ ਜ਼ਿਲ੍ਹਾ ਤੇ ਸੈਸ਼ਨ ਜੱਜ ਅਰੁਣ ਗੁਪਤਾ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਬਾਰਕੌਂਸਲ ਪੰਜਾਬ ਤੋਂ ਮੈਂਬਰ ਗੁਰਤੇਜ ਸਿੰਘ ਦਰਵਾਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ ਨਵਸਕਾਰ ਅੱਜ ਅਸੀਂ ਬਾਰੂਮ ਦੇ ਵਿੱਚ ਬਿਰਕ ਸਾਹਿਬ ਦੇ ਸੱਦੇ ਤੇ ਇਕੱਠੇ ਹੋਏ ਆਂ ਆ ਬਿਰਕ ਸਾਹਿਬ ਨਵੇਂ ਪ੍ਰਧਾਨ ਬਣੇ ਨੇ ਇਹਨਾਂ ਨੇ ਸਾਨੂੰ ਮੈਨੂੰ ਸਾਰੀ ਜੁਡੀਸ਼ਰੀ ਨੂੰ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਇਨਵਾਈਟ ਕੀਤਾ ਸੀ ਮੈਂ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ ਆ ਕਿ ਉਹ ਬਿਰਕ ਸਾਹਿਬ ਦੇ ਸੱਦੇ ਤੇ ਬਾਰੂਮ ਚ ਆਏ ਆ ਮੈਂ ਬਿਰਕ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਆ ਮੈਂ ਸਾਰੇ ਸ਼ੋਤਾਂ ਨੂੰ ਇਹ ਵੀ ਰਿਕਵੈਸਟ ਕਰ ਦਿਆਂਗੇ ਕੱਲ ਨੈਸ਼ਨਲ ਲੋਕ ਅਦਾਲਤ ਹੈ ਤੇ ਉਸ ਵੱਡ ਤਰਕ ਕੇ ਹਿੱਸਾ ਲੈਣ ਕਿਉਂਕਿ ਉਹ ਲੋਕਾਂ ਦੇ ਫਾਇਦੇ ਵਸਤੀ ਹੈਗੀ ਹੈ ਮੈਂ ਭਾਰਤ ਮੈਂਬਰਸ ਨੂੰ ਵੀ ਰਿਕਵੈਸਟ ਕਰਦਾ ਕਿ ਕੱਲ ਨੈਸ਼ਨਲ ਲੋਕ ਅਦਾਲਤ ਚ ਵੀ ਵੱਡ ਚੱਕ ਕੇ ਹਿੱਸਾ ਲੈਣ ਅੱਜ ਜਿਹੜੀਆਂ ਮੰਗਾਂ ਰੱਖੀਆਂ ਗਿਆ ਉਹਦੇ ਬਾਰੇ ਉਹ ਮੈਂ ਜਿਹਦਾ ਪਹਿਲਾਂ ਹੀ ਕਿਹਾ ਜੀ ਕਿ ਮੰਗਾ ਨਹੀਂ ਉਹ ਬੇਸਿਕ ਨੀਸੈਸਿਟੀਜ਼ ਹੈ ਤੇ ਸਾਡਾ ਫਰਜ਼ ਹੈਗਾ ਕਿ ਉਹਨਾਂ ਨੂੰ ਤੇ ਸਭ ਤੋਂ ਪਹਿਲਾਂ ਮੈਂ ਮੀਡੀਆ ਦੇ ਸੱਜਣਾ ਰਹੀ ਜਿਹੜੇ ਆਪਣੇ ਫਾਰ ਅਸੋਸੀਏਸ਼ਨ ਦੇ ਜਿਹੜੇ ਨਵੇਂ ਪ੍ਰਧਾਨ ਹੈ ਵਿਕਸਾ ਉਹਨਾਂ ਦੇ ਤੇ ਉਹਨਾਂ ਦੀ ਸਾਰੀ ਟੀਮ ਨੇ ਮੇਰੇ ਵੱਲੋਂ ਬਹੁਤ-ਬਹੁਤ ਦਿਵਾਈ ਹੈ ਤੇ ਮੈਂ ਪੁਲਿਸ ਵੱਲੋਂ ਇਹ ਆਸ਼ਵਾਸਨ ਦਿਲਾਉਣਾ ਕਿ ਸਾਡਾ ਤੇ ਬਾਰ ਦਾ ਬੜੇ ਇੱਕ ਪੋਜ਼ਿਟਿਵ ਤੇ ਬੜਾਈ ਇੱਕ ਜਿਹੜਾ ਹੈਗਾ ਕੋਆਪਰੇਟਿਵ ਤਰੀਕੇ ਨਾਲ ਸਾਡਾ ਆਪਸ ਵਿੱਚ ਇੱਕ ਰਹੂਗਾ ਤੇ ਉਹ ਵੀ ਅਗਰ ਕਿਸੇ ਵੀ ਤਰੀਕੇ ਦੀ ਕਿਸੇ ਵੀ ਵਕੀਲ ਸਾਹਿਬਾਨ ਨੂੰ ਕਿਸੇ ਵੀ ਤਰੀਕੇ ਦੀ ਕੋਈ ਇੰਡੀਵਿਜੁਅਲਿਸਟਿਕ ਪ੍ਰੋਬਲਮ ਹੋ ਜਾਂ ਕੋਈ ਵੀ ਕਿਸੇ ਤਰੀਕੇ ਦੀ ਕੋਈ ਦਿੱਕਤ ਆndi ਪੁਲਿਸ 24 ਘੰਟੇ ਅਸੀਂ ਉਹਦੇ ਲਈ ਹਾਜ਼ਰ ਹਾਂ ਤੇ ਅਸੀਂ ਇਕੱਠੇ ਮਿਲ ਕੇ ਕੰਮ ਕਰਾਂਗੇ ਅੱਜ ਹੈ ਜੀ ਮੱਜ ਜਿਹੜੀ ਫਤਿਹਗੜ੍ਹ ਸਾਹਿਬ ਦੀ ਨਵੀਂ ਚੁਣੀ ਗਈ ਐਗਜ਼ੀਕਟਿਵ ਹੈ ਉਨਾਂ ਨੇ ਸਦਾ ਵੀ ਭੇਜਿਆ ਸੀ ਤੇ ਨਵੀਂ ਟੀਮ ਬਣੀ ਐ ਇਸ ਵਾਸਤੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਤੇ ਸਾਰੀ ਪਾਰ ਨਾਲ ਆਪਣਾ ਮਿਲਣਗਿਰਣ ਕਰਨ ਵਾਸਤੇ ਜਿੱਥੇ ਇਹਨਾਂ ਦੇ ਸੱਦੇ ਤੇ ਆਇਆ ਸੀ ਕਿਉਂਕਿ ਸਾਰੇ ਮੇਰੇ ਮਿੱਤਰ ਐ ਪਹਿਲਾਂ ਧਾਰਨੀ ਸਾਹਿਬ ਤੇ ਸੀ ਥੋੜੇ ਲੰਬੇ ਸਮੇਂ ਤੋਂ ਇਕੱਠੇ ਪਰਦਾ ਰਹੇ ਐ ਵਿਕ੍ਰਮ ਸਾਹਿਬ ਵੀ ਰਹੇ ਨੇ ਸੋ ਆਪਣਾ ਪਰਿਵਾਰ ਐ ਤੇ ਪਰਿਵਾਰ ਦੇ ਵਿੱਚ ਇਹਨਾਂ ਨੂੰ ਵਧਾਈ ਦੇਣ ਵਾਸਤੇ ਮੈਂ ਆ ਗਿਆ ਐ ਐਕਚੁਅਲੀ ਦੋਨਾਂ ਦਾ ਲੱਗਾ ਹਾਂ ਜੀ ਦਾ ਚੈੱਕ ਦਿੱਤਾ ਜੀ ਇਹ ਬਾਰ ਕਾਉਂਸਲ ਦੀ ਆਪਣਾ ਟਾਈਮ ਟੂ ਟਾਈਮ ਅਸੀਂ ਡਿਸਟ੍ਰਿਕਟ ਬਾਰ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਦੀ ਲਾਇਬ੍ਰੇਰੀ ਨੂੰ ਅਪਗ੍ਰੇਡ ਕਰਨ ਵਾਸਤੇ ਬਾਰ ਕਾਉਂਸਲ ਦੇ ਵੱਲੋਂ ਹਮੇਸ਼ਾ ਫੰਡ ਦਿੱਤੇ ਜਾਂਦੇ ਨੇ ਕਿਉਂਕਿ ਜਿਹੜੇ ਸੀਨੀਅਰ ਵਕੀਲ ਨੇ ਉਹ ਤਾਂ ਘਰ ਵੀ ਲਾਇਬ੍ਰੇਰੀ ਚੰਗੀ ਬਣਾ ਲੈਂਦੇ ਆ ਹੋਰ ਆਪਰ ਦੇ ਜਿਹੜੇ ਯੰਗ ਐਡਵੋਕੇਟਸ ਹੈਗੇ ਨੇ ਨਵੇਂ ਐਡਵੋਕੇਟ ਆਉਂਦੇ ਨੇ ਉਹਨਾਂ ਵਾਸਤੇ ਇੱਕ ਚੰਗੀ ਲਾਇਬ੍ਰੇਰੀ ਦਾ ਹੋਣਾ ਹਰ ਡਿਸਟ੍ਰਿਕਟ ਐਡਵੋਕੇਟਰ ਦੇ ਵਿੱਚ ਸਾਊਂਡ ਵਿਜੀਨ ਦੇ ਬੜਾ ਮੈਂ ਸਮਝਦਾ ਜ਼ਰੂਰੀ ਹੁੰਦਾ ਹੈ ਤੇ ਬਾਰ ਕਾਉਂਸਲ ਟਾਈਮ ਟੂ ਟਾਈਮ ਉਹਦੇ ਵਾਸਤੇ ਫੰਡ ਵੀ ਮੁਹੱਈਆ ਕਰਦੇ ਰਹਿੰਦੇ ਤੇ ਅੱਜ ਉਸੇ ਦੇ ਅਧੀਨ ਜਿਹੜਾ 2 ਲੱਖ ਰੁਪਇਆ ਸੀ ਬਾਰ ਕਾਉਂਸਲ ਦੇ ਵੱਲੋਂ ਚੈੱਕ ਦਿੱਤਾ ਗਿਆ ਹੈਗਾ ਬਾਰ ਐਸੋਹਿੰ ਫਤੇਗੜ ਸਾਹਿਬ ਨੂੰ ਤਾਂ ਕਿ ਇਥੋਂ ਦੀ ਲਾਇਬ੍ਰੇਰੀ ਪਹਿਲਾਂ ਵੀ ਹੈ ਬਟ ਉਹਨੂੰ ਚੰਗੀ ਤਰ੍ਹਾਂ ਅਪਗ੍ਰੇਡ ਕਰਕੇ ਚੰਗੇ ਤਰੀਕੇ ਦੀ ਮੰਨ ਲਓ ਲਾਇਬ੍ਰੇਰੀ ਹੋਰ ਵਧੀਆ ਲਾਇਬ੍ਰੇਰੀ ਬਣਾਈ ਜਾ ਸਕੇ ਉਹਦੇ ਲਈ ਇਹਨਾਂ ਨੂੰ ਫੰਡ ਵੀ ਹੈ ਸਰ ਇੱਕ ਜੱਸ ਸਾਹਿਬ ਨੇ ਇੱਕ ਮਹਿਲਾ ਵਕੀਲ ਤੇ ਮੁਨਸ਼ੀਆਂ ਲਈ ਇੱਕ ਮਾਰਗ ਬਾਰੇ ਕੋਈ ਚੋਣ ਜਰੂਰ ਹੋ ਗਈ ਇਸ ਤਰ੍ਹਾਂ ਦੀ ਸਪੈਸ਼ਲ ਸਕੀਮੇ ਅਸੀਂ ਵਾਰ-ਵਾਰ ਸਰਕਾਰਾਂ ਨੂੰ ਇਸ ਵਾਸਤੇ ਬੇਨਤੀ ਕਰਦੇ ਰਹੇ ਹਾਂ ਸੈਂਟਰਲ ਸਰਕਾਰ ਨੂੰ ਵੀ ਕੀਤੀ ਹੈ ਤੇ ਸਟੇਟ ਗਵਰਨਮੈਂਟ ਨੂੰ ਵੀ ਕੀਤੀ ਹੋਈ ਹੈ ਕਾਗਜ਼ਾਟ ਭੇਜਿਆ ਹੋਇਆ ਹੈ ਕਿ ਜਿਹੜੇ ਯੰਗ ਐਡਵੋਕੇਟਸ ਹਨ ਉਹਨਾਂ ਦੇ ਸਟਾਈਪੈਂਡ ਤੇ ਲਈ ਕੁਛ ਪੰਜਕ ਸਾਲ ਉਹਨਾਂ ਨੂੰ ਕੁਛ ਨਾ ਕੁਛ ਮਾਲੀ ਮਦਦ ਜ਼ਰੂਰ ਕੀਤੀ ਜਾਵੇ ਤੇ ਮੁਨਸ਼ੀਆ ਵਗੈਰਾ ਦਾ ਹਲੇ ਤੱਕ ਨਹੀਂ ਉਸ ਤਰ੍ਹਾਂ ਦਾ ਆਇਆ ਸੀ ਕਰਾਂਗੇ ਵਿਚਾਰੇ ਦੇ ਬਾਰੇ ਵੀ ਜਸ ਸਾਹਿਬ ਦੀ ਗੱਲ ਬੜੀ ਚੰਗੀ ਹੈ ਕਿ ਜਿਹੜੇ ਪੁਰਾਣੇ ਮੁਨਸ਼ੀ ਬਹੁਤ ਕਈ ਤਾਂ ਉਮਰਾਂ ਹੀ ਇੱਥੇ ਲਾ ਜਾਂਦੇ ਆ ਉਹਨਾਂ ਦਾ ਵੀ ਕੁਝ ਨਾ ਕੁਝ ਜੇ ਬੈਨੀਫਿਟ ਸੋਚਿਆ ਜਾ ਸਕੇ ਉਸ ਉੱਤੇ ਗੱਲ ਕਰਨੀ ਪੈਣੀ ਹੈ ਤੇ ਬਾਕੀ ਜਿਹੜਾ ਹੈ ਯੰਗ ਐਡਵੋਕੇਟ ਅੱਜ ਡਿਸਟ੍ਰਿਕਟ 바ਰ ਐਸੋਸੀਏਸ਼ਨ ਫਤੇਗਰ ਸਾਹਿਬ ਦੇ ਬਾਰ ਰੂਮ ਦੇ ਵਿੱਚ ਜੋ ਸਾਡੀ ਰਵਾਇਤ ਮੁਤਾਬਕ ਨਵੀਂ ਐਗਜ਼ੈਕਟਿਵ ਨੂੰ ਜੁਡੀਸ਼ੀ ਸਾਡੇ ਜੱਜ ਸਾਹਿਬਾਨ ਨਾਲ ਇੰਟਰੋਡਕਸ਼ਨ ਵਾਸਤੇ ਸੀ ਫੰਕਸ਼ਨ ਰੱਖਿਆ ਸੀ ਜਿਹਦੇ ਵਿੱਚ ਸਾਡੇ ਡਿਸਟ੍ਰਿਕਟ ਅਨਸੈਸ਼ ਜੱਜ ਗੁਪਤਾ ਸਾਹਿਬ ਅਰੁਣ ਗੁਪਤਾ ਜੀ ਸ਼ਾਮਲ ਹੋਏ ਆ ਸਾਡੇ ਕਿਲੇ ਦੇ ਐਸਐਸਪੀ ਸ਼੍ਰੀ ਸ਼ੁਭਮ ਅਗਰਵਾਲ ਜੀ ਆਏ ਆ ਬਾਰ ਕਾਉਂਸਲ ਪੰਜਾਬ ਨਾਲੋਂ ਤੋਂ ਸਾਡੇ ਮੈਂਬਰ ਗੁਰਤੇਜ ਸਿੰਘ ਗਰੇਵਾਲ ਜੀ ਇਹਨਾਂ ਨੇ ਅੱਜ ਸਾਡੀ ਬਾਰ ਨੂੰ 2 ਲੱਖ ਦਾ ਚੈੱਕ ਦਿੱਤਾ ਹੈ ਉਹ ਸ਼ਾਮਲ ਹੋਏ ਆ ਮੈਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਸਵਾਗਤ ਕਰਦਾ ਹਾਂ ਜੀ ਤੇ ਆਸ ਕਰਦਾ ਕਿ ਸਾਡੇ ਵੱਡੇ ਅੱਗੇ ਤੋਂ ਵੀ ਸਾਡੇ ਤੇ ਇਹ